ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਦਾ ਹੀ ਹੋਣਾ ਜਦ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਬਾਜਦੀਆਂ ਵੀ ਤੇ ਲੱਤਦੀਆਂ ਵੀ ਨਹੀਂ ਯਾਨੀ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੀ ਆ ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਖੁਦ ਵੀ ਜਿਨੇ ਦਸਤਾਰ ਸਜਾਈ ਹੋਵੇ ਉਹੀ ਦਸਤਾਰ ਦੇ ਬਾਰੇ ਕੋਈ ਅਪ ਸ਼ਬਦ ਬੋਲੇ ਇਹ ਮੰਦਭਾਗੀ ਗੱਲ ਆ ਕਿ ਦਸਤਾਰਾਂ ਦੇ ਵਿੱਚ ਕਦੀ ਕਿਲ ਨਹੀਂ ਹੁੰਦੇ ਦਸਤਾਰ ਗੁਰੂ ਪਾਤਸ਼ਾਹ ਨੇ ਸ਼ੈਨਸ਼ਾਹੀ ਦਿੱਤੀ ਸਾਨੂੰ ਬਾਦਸ਼ਾਹੀ ਦਿੱਤੀ ਆ ਸਾਡੀ ਪਛਾਣ ਆ ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰ ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ ਮੈਂ ਕਿਹਾ ਵੀ ਵੀਡੀਓ ਵੇਖੀ ਇੱਕ ਬੰਦਾ ਰੌਲਾ ਪਾ ਰਿਹਾ ਆਪ ਕੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ ਇਹ ਹੰਕਾਰ ਦੀ ਸਿਖਰ ਆ ਜਿਹੜੇ ਜੋ ਨੰਦਕੀ ਪੱਤਰ ਭਰਨ ਸਮੇਂ ਜਿਹੜਾ ਡੇਰਵਾ ਬਨਾਨਕ ਜਿਹੜੀ ਇਹ ਹਿੰਸਾ ਹੋਈ ਉਸ ਤੋਂ ਬਾਅਦ ਅੱਜ ਜਸਵਿੰਦਰ ਰੰਡਾਵਾ ਪਹੁੰਚੇ ਨੇ ਕੀ ਮਾਮਲਾ ਤੁਸੀਂ ਦੱਸਿਓ ਮਾਮਲਾ ਤੁਸੀਂ ਦੱਸੋ ਖਾਲਸਾ ਸਰੇ ਦੋਵੇਂ ਧਿਰਾਂ ਲੜੀਆਂ ਨੇ ਪੱਗਾਂ ਲੱਥੀਆਂ ਨੇ ਔਰ ਗੁਰਦੀਪ ਰੰਡਾਵੇ ਦਾ ਬਿਆਨ ਆਇਆ ਕਿ ਪੱਗਾਂ ਦੇ ਕਰੇ ਕੇਲੇ ਲੱਗੇ ਹੁੰਦੇ ਨੇ ਜਿਹੜੀਆਂ ਸਿਰ ਤੇ ਰਹਿਣ ਸਾਥ ਜਾਂਦੀਆਂ ਨੇ ਇੱਥੇ 22 ਨੇ ਲੱਥੀਆਂ ਵੀ ਨੇ ਇਹੋ ਜਿਹਾ ਬਿਆਨ ਸੀਗਾ ਉਸ ਤੋਂ ਬਾਅਦ ਕਾਫੀ ਸੰਗਤ ਦੇ ਮਾਂਚੇ ਰੋਸ ਹੈ ਲਖੋ ਇਹ ਜਿਹੜਾ ਵੀ ਐਮਐਲਏ ਆ ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦ ਭਾਗੇ ਆ ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਕੁਰਬਾਨੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿੰਨੇ ਦਸਤਾਰ ਸਜਾਈ ਹੋਵੇ ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ ਇਹ ਮੰਦ ਭਾਗੀ ਗੱਲ ਆ ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ ਦਸਤਾਰ ਗੁਰੂ ਪਾਤਸ਼ਾਹ ਨੇ ਸ਼ੈਨਸ਼ਾਹੀ ਦਿੱਤੀ ਸਾਨੂੰ ਬਾਦਸ਼ਾਹੀ ਦਿੱਤੀ ਆ ਸਾਡੀ ਪਛਾਣ ਆ ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਡਰਾਂ ਤੇ ਤਾਂ ਇਹਨੂੰ ਇਦਾਂ ਨਹੀਂ ਕਹਿਣਾ ਚਾਹੀਦਾ ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ ਇਹ ਬਹੁਤ ਹੀ ਮੰਦਭਾਗਾ ਤੇ ਨਿੰਦੜ ਜੋਗ ਆ ਇਹਨਾਂ ਦੀ ਆਪਸੀ ਸਿਆਸਤ ਸੀ ਉਸ ਤੇ ਜੋ ਵੀ ਆ ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰ ਸੋ ਅੱਜ ਐਮਪੀ ਸੁਦਰਨਾ ਉਹ ਵੀ ਪਹੁੰਚੀ ਸੀ ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਜੀ ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ ਮੈਂ ਤੇ ਸਾਰਿਆਂ ਨੂੰ ਕਹਿਣਾ ਵਾਂ ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ ਚੱਲਣਾ ਚਾਹੀਦਾ ਜੋ ਵੀ ਇੰਨੇ ਮਾੜੇ ਸ਼ਬਦ ਬੋਲੇ ਆ ਮੈਂ ਕਿਹਾ ਵੀ ਵੀਡੀਓ ਵੇਖੀ ਇੱਕ ਬੰਦਾ ਰੌਲਾ ਪਾ ਰਿਹਾ ਆਪੋ ਆਪਣੀਆਂ ਦਸਤਾਰਾਂ ਪੇਛਾਣ ਕੇ ਲੈ ਜਾਓ ਇਹ ਹੰਕਾਰ ਦੀ ਸਿਖਰ ਆ ਜੀ ਤਾਨਾਸ਼ਾਈ ਇਹ ਮਾੜੀ ਗੱਲ ਆ ਲਖਬਤ ਰਾਏ ਤੇ ਜਸਪਤ ਰਾਏ ਨੇ ਵੀ ਕਿਹਾ ਸੀ ਦਸਤਾਰਾਂ ਦੇ ਬਾਰੇ ਤੇ ਅੱਜ ਤੱਕ ਇਤਿਹਾਸ ਦੇ ਵਿੱਚ ਉਹਨਾਂ ਦੇ ਬਾਰੇ ਪੜ੍ਹ ਲਿਆ ਉਹ ਮੰਦ ਭਾਗੀ ਗੱਲ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਸਮੁੱਚੇ ਪੰਥ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਬਾਕੀ ਜਦੋਂ ਵੀ ਇਹੋ ਜਿਹਾ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ ਉਦੋਂ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਵੋਟਾਂ ਤੇ ਹੁੰਦੀਆਂ ਜਾਂਦੀਆਂ ਰਹਿੰਦੀਆਂ ਪਰ ਦਸਤਾਰ ਗੁਰੂ ਦੀ ਸ਼ਾਨ ਆ ਇਹਨਾਂ ਨੂੰ ਰੋਲਿਆ ਨਾ ਜਾਵੇ ਸੋ ਸਿੰਘ ਸਾਹਿਬ ਤਰਨਪੀਰ ਸਿੰਘ ਜੀ ਤੁਸੀਂ ਕਹਾਂ ਸੀਗਾ ਕਿ ਆਪਣਾ ਸਪਸ਼ਟਿਕਰਨ ਦੇ ਫਲਾਕ